ਕਬੱਡੀ ਖਿਡਾਰੀ ਅਤੇ ਪ੍ਰਮੋਟਰ ਰਾਣਾ ਬਲਾਚੌਰੀਆ ਦੀ ਕਹਿ ਲਓ ਕਿ ਗੋਲੀਆਂ ਮਾਰ ਕੇ ਹੱਤਿਆ ਕਰ ਦਿੱਤੀ ਗਈ। ਉਹਨਾਂ ਦਾ ਕੁਝ ਦਿਨ ਪਹਿਲਾਂ ਹੀ ਵਿਆਹ ਹੋਇਆ ਸੀਗਾ। ਜਾਣਨਾ ਚਾਹਾਂਗੇ ਇਹ ਘਟਨਾ ਦੇ ਪਿੱਛੇ ਕੀ ਕਾਰਨ ਨੇ, ਕਿਉਂਕਿ ਆਪਾਂ ਦੇਖਿਆ ਹੈ ਕਿ ਪਿਛਲੇ ਕੁਝ ਸਮ- ਸਾਲਾਂ ਦੇ ਵਿਚਕਾਰ ਇੱਕ ਨਹੀਂ ਕਈ ਕਬੱਡੀ ਖਿਡਾਰੀਆਂ ਦੇ ਨਾਲ ਅਜਿਹੀਆਂ ਘਟਨਾਵਾਂ ਹੋਈਆਂ ਨੇ, ਉਹਨਾਂ ਨੂੰ ਗੋਲੀਆਂ ਮਾਰਿਆ ਗਿਆ, ਮੈਦਾਨ ਵਿੱਚ ਗੋਲੀਆਂ ਮਾਰੀ ਗਈਆਂ ਨੇ ਅਤੇ ਕਾਫੀ ਅਜਿਹੀਆਂ ਘਟਨਾ ਆ ਚੁੱਕੀਆਂ ਨੇ ਕਿ ਚੱਲਦੇ ਕਬੱਡੀ ਟੂਰਨਾਮੈਂਟ ਵਿੱਚ ਇਸ ਤਰੀਕੇ ਨਾਲ ਗੋਲੀ ਚੱਲੀਆਂ ਨੇ, ਕਬੱਡੀ ਪਲੇਅਰਾਂ ਦੀ ਮੌਤ ਹੋਈਆਂ ਨੇ। ਇਸ ਪਿੱਛੇ ਦੇ ਕੀ ਕਾਰਨ ਤੁਸੀਂ ਦੇਖਦੇ ਹੋ?
ਦੇਖੋ, ਸਭ ਤੋਂ ਪਹਿਲਾਂ ਤੇ ਇਹੀ ਕਹਿਣਾ ਬਣਦਾ ਵੀ ਆਖਰ ਕਿਹੜਾ ਉਹ ਦਿਨ ਆਵੇਗਾ ਜਦੋਂ punjab ਸੁੱਖ ਦਾ ਸਾਹ ਲਏਗਾ। punjab ਦੇ ਵਿੱਚ ਇਹ ਕਤਲਾਂ ਦੀ ਜਿਹੜੀ ਲੜੀ ਹੈ ਉਹ ਕੋਈ ਨਵੀਂ ਨਹੀਂ ਹੈ। ਇਹ ਕਤਲ ਲੰਬੇ ਸਮੇਂ ਤੋਂ ਹੁੰਦੇ ਆਏ ਨੇ। ਬੇਸ਼ੱਕ ਹਕੂਮਤ ਕਰਦੀ ਰਹੀ ਹੋਵੇ, ਬੇਸ਼ੱਕ punjab ਦੇ ਲੋਕ ਆਪਸ ਦੇ ਵਿੱਚ ਹੀ ਖਹਿਬਾਜ਼ੀਆਂ ਕਰਕੇ ਮਰ ਰਹੇ ਹੋਣ ਜਾਂ ਹੋਰ ਤਰੀਕੇ ਦੇ ਨਾਲ, ਕਈ ਤਰੀਕੇ ਦੇ ਨਾਲ punjab ਨੂੰ ਮਾਰਿਆ ਜਾ ਰਿਹਾ। ਨਸ਼ਿਆਂ ਦੀ ਵੀ ਵਿੱਚ ਹੀ ਗੱਲ ਆ ਜਾਂਦੀ ਹੈ। ਸੋ ਕਿਹੜਾ ਦਿਨ ਹੋਏਗਾ, ਇਹ ਨਜ਼ਰ ਲੱਗੀ ਹੋਈ ਆਪਾਂ ਕਹਿ ਦਈਏ punjab ਨੂੰ, ਜਿਹੜਾ punjab ਦੇ ਪੁੱਤ ਨਿੱਤ ਦਿਨ ਮਰ ਰਹੇ ਨੇ। ਤੁਹਾਨੂੰ ਯਾਦ ਹੋਣਾ ਉਹ ਵੀਹ ਸੌ ਬਾਈ ਜਦੋਂ ਸੰਦੀਪ ਨੰਗਲ ਅੰਬੀਆਂ, ਜਿਹਨੂੰ ਗਲੈਡੀਏਟਰ ਕਿਹਾ ਜਾਂਦਾ ਸੀ ਕਬੱਡੀ ਦਾ, ਮਤਲਬ ਕਿ ਉਹ ਐਡਾ ਤਗੜਾ ਖਿਡਾਰੀ ਸੀ ਜਿਹਦੀਆਂ ਧੁੰਮਾਂ ਪੈਂਦੀਆਂ ਸੀ ਪੂਰੀ ਦੁਨੀਆ ਦੇ ਵਿੱਚ, ਉਹਨੂੰ ਮਿੰਟ ਲੱਗਾ ਦੋ ਨਸ਼ੇੜੀ ਜੇ ਕੋਈ ਆਏ ਜਿਨ੍ਹਾਂ ਨੇ ਕੁਝ ਖਾਧਾ ਪੀਤਾ ਹੋਏਗਾ, ਸਮੈਕ ਪੀਤੀ ਹੋਏਗੀ, ਸ਼ਾਇਦ ਟੀਕਾ ਟੂਕਾ ਲਾਇਆ ਹੋਊਗਾ, ਸੋ ਮਿੰਟ ਦੇ ਵਿੱਚ ਗੋਲੀਆਂ ਮਾਰ ਕੇ ਤੇ ਉਹ ਐਡਾ ਵੱਡਾ ਨੌਜਵਾਨ, ਐਡੇ ਉੱਚੇ ਕੱਦ ਦਾ ਨੌਜਵਾਨ ਜਿਹੜਾ ਹੈਗਾ ਉਹਨੂੰ ਢੇਰ ਕਰ ਗਏ। ਸੋ ਬਿਲਕੁਲ ਉਸੇ ਤਰੀਕੇ ਦੇ ਨਾਲ ਜਿਹੜੀ ਰਾਣਾ ਬਲਾਚੌਰ ਜਿਹਦੀ ਹੱਤਿਆ ਕਰ ਦਿੱਤੀ ਗਈ ਹੈ, ਤੇ ਨਾ ਮਰਦਾਨਗੀ ਵਾਲਾ ਕੰਮ ਹੈ ਇਹ, ਕਿਉਂਕਿ ਪਿੱਠ ਪਿੱਛੇ ਵਾਰ ਕਰਨਾ ਜਾਂ ਦੱਸ ਕੇ ਨਾ ਆਉਣਾ ਤੇ ਉਹਨੂੰ ਇਹ ਕਹਿ ਕੇ ਵਾਰ ਕਰ ਦੇਣਾ ਵੀ ਭਾਈ ਅਸੀਂ ਤਾਂ ਤੇਰੇ ਨਾਲ ਫੋਟੋ ਖਿਚਾਉਣੀ ਹੈ, ਫੋਟੋ ਖਿਚਾਉਣ ਦਾ ਕਹਿ ਕੇ ਉਹ ਕਹਿੰਦਾ ਵੀ ਠੀਕ ਹੈ ਖਿਚਾ ਲਓ, ਤੇ ਉਹਦੇ ਮੂੰਹ ਦੇ ਉੱਤੇ ਉਹਨੂੰ ਕਵਰ ਕਰ ਦਿੱਤਾ ਗਿਆ ਕੋਈ ਲੋਈ ਵਗੈਰਾ ਪਾ ਕੇ, ਤੇ ਫਿਰ ਉਹਦੇ ਗੋਲੀਆਂ ਮਾਰ ਦਿੱਤੀਆਂ ਗਈਆਂ। ਸੋ ਨਾ ਮਰਦਾਨਗੀ ਵਾਲਾ ਕੰਮ ਹੈ। ਬਾਅਦ ਵਿੱਚ ਜਿਹੜੇ ਲੋਕਾਂ ਵੱਲੋਂ ਇਹਦੇ ਉੱਤੇ ਜ਼ਿੰਮੇਵਾਰੀਆਂ ਲਈਆਂ ਜਾਂਦੀਆਂ ਨੇ ਤੇ ਉਹਨਾਂ ਨੂੰ ਇਹ ਪੁੱਛਣਾ ਚਾਹੀਦਾ ਵੀ ਤੁਸੀਂ ਉਹਨਾਂ ਦੇ ਵਾਰਸ ਹੋ, ਹਰੀ ਸਿੰਘ ਨਲੂਏ ਵਰਗਿਆਂ ਦੇ ਵਾਰਸ ਹੋ, ਤੁਸੀਂ ਕਰਤਾਰ ਸਿੰਘ ਸਰਾਭੇ ਵਰਗਿਆਂ ਦੇ ਵਾਰਸ ਹੋ, ਮਤਲਬ ਕਿ ਉਸੇ ਧਰਤੀ ਦੇ ਨੇ ਨਾ, ਇਸ ਕਰਕੇ ਆਪਾਂ ਕਹਿ ਰਹੇ ਹਾਂ। ਤੇ ਤੁਸੀਂ ਨਾ ਮਰਦਾਂ ਵਾਂਗੂ ਬਿਨਾਂ ਦੱਸਿਆਂ ਬਿਨਾਂ ਕੁਛ ਕੀਤਿਆਂ ਆ ਕੇ ਤੁਸੀਂ ਕੋਈ ਨਸ਼ੇੜੀ ਅੱਗੇ ਕਰ ਦਿੰਦੇ ਹੋ, ਉਹ ਆ ਕੇ ਗੋਲੀਆਂ ਮਾਰ ਕੇ ਤੇ ਮਾਵਾਂ ਦੇ ਪੁੱਤ ਜਿਹੜੇ ਨੇ ਉਹ ਇਸ ਤਰੀਕੇ ਨਾਲ ਖਾ ਜਾਂਦੇ ਆ। ਸੋ ਇਹ 'ਚ ਕਿਹੜੀ ਕਿਹੜੀ ਬਹਾਦਰੀ ਹੈ ਇਹਦੇ ਵਿੱਚ? ਹੁਣ ਇਹ ਕਾਰਨ ਦੱਸਿਆ ਜਾਂਦਾ ਜੀ ਇਹ ਕਤਲ ਹੋਇਆ, ਲਓ ਜੀ ਇਹ ਸਾਡੇ ਓਪੋਜੀਸ਼ਨ ਦੀ ਗੈਂਗ ਜਿਹੜੀ ਹੈਗੀ ਆ ਜੱਗੂ ਭਗਵਾਨਪੁਰੀਆ, ਉਹਦੇ ਨਾਲ ਸੰਬੰਧਿਤ ਸੀ, ਇਸ ਕਰਕੇ ਅਸੀਂ ਮਾਰ ਦਿੱਤਾ। ਤੁਹਾਨੂੰ ਯਾਦ ਹੋਣਾ ਅੱਜ ਤੋਂ ਛੇ ਕੁ ਮਹੀਨੇ ਪਹਿਲਾਂ ਜੱਗੂ ਭਗਵਾਨਪੁਰੀਆ ਦੀ ਮਾਤਾ ਅਤੇ ਉਹਦੇ ਇੱਕ ਸਾਥੀ ਦਾ ਵੀ ਕਤਲ ਕਰ ਦਿੱਤਾ ਗਿਆ ਸੀ। ਸੋ ਦੇਖੋ ਕਿੱਡੀ ਖੂਨੀ ਖੇਡ ਹੈਗੀ ਆ। ਦੋ ਗਰੁੱਪ ਜਿਹੜੇ ਨੇ ਉਹ ਲੜ ਰਹੇ ਨੇ, ਉਹ ਕਹਿੰਦੇ ਵੀ ਅਸੀਂ ਤਾਂ ਮਾਰਿਆ ਕਿਉਂਕਿ ਸਾਡਾ ਆਪੋਜੀਸ਼ਨ ਵਾਲਾ, ਉਹ ਦੂਜਾ ਤਾਂ ਕਹਿੰਦਾ ਮੈਂ ਮਾਰਿਆ ਵੀ ਇਹਨੇ ਸਾਡਾ ਬੰਦਾ ਮਾਰਿਆ ਸੀ। ਸੋ ਕਿੰਨੇ ਨੌਜਵਾਨ ਸਾਡੇ punjab ਦੇ ਆ ਗੈਂਗਸਟਰਵਾਦ ਜਿਹੜਾ ਖਾ ਰਿਹਾ। ਹੁਣ ਕਬੱਡੀ ਜਿਹੜੀ ਆ ਨਾ, ਹੁਣ ਕਬੱਡੀ ਦੀ ਵੀ ਗੱਲ ਕਰ ਲਈਏ, ਕਬੱਡੀ ਉਹਨਾਂ ਸਮਿਆਂ ਤੱਕ ਠੀਕ ਸੀ ਜਦੋਂ ਇਹ ਪਿੰਡਾਂ ਦਾ ਸ਼ਿੰਗਾਰ ਹੁੰਦੀ ਸੀ।
ਜਦੋਂ ਕਬੱਡੀ ਇੰਟਰਨੈਸ਼ਨਲ ਬਣ ਗਈ, ਕਰੋੜਾਂ ਦੀ ਕਬੱਡੀ ਬਣ ਗਈ, ਤੇ ਉਸ ਤੋਂ ਬਾਅਦ ਇਹਦੇ ਵਿੱਚ ਵੀ ਕਤਲੋਗਾਰਤ ਸ਼ੁਰੂ ਹੋ ਗਈ। ਉਹ ਅੰਡਰਵਰਲਡ ਜਿਹੜਾ ਕਿਸੇ ਵੇਲੇ ਬਾਲੀਵੁੱਡ ਦੇ ਵਿੱਚ ਹੋਇਆ ਕਰਦਾ ਸੀ, ਤੇ ਉਹ ਪੰਜਾਬ ਦੀ ਧਰਤੀ ਦੇ ਉੱਤੇ ਵੀ ਆ ਗਿਆ। ਪੰਜਾਬ ਦੀ ਧਰਤੀ ਦੇ ਉੱਤੇ ਇਹ ਜਿਹੜਾ ਅੰਡਰਵਰਲਡ ਹੈਗਾ ਅੱਜ ਚੱਲ ਰਿਹਾ, ਸੋ ਇਹਦੇ ਬੱਦਲ ਛਾਏ ਹੋਏ ਨੇ ਸਾਰੇ ਪਾਸੇ। ਕਬੱਡੀ ਜਿਹੜੀ ਹੈ ਨਾ, ਉਹ ਹੁਣ ਕੋਈ ਇਸ ਤਰ੍ਹਾਂ ਨਹੀਂ ਰਹੀ ਵੀ ਭਾਈ ਆਪਣੀ ਮਰਜ਼ੀ ਦੇ ਨਾਲ ਤੁਸੀਂ ਖੇਡ ਰਹੇ ਹੋ। ਕਬੱਡੀ ਖਿਡਾ ਰਹੇ ਨੇ ਤੁਹਾਨੂੰ, ਗਰੁੱਪ ਬਣੇ ਹੋਏ ਨੇ, ਗਰੁੱਪਾਂ ਦੇ ਉੱਤੇ ਵੱਖ-ਵੱਖ ਗੈਂਗਸਟਰਾਂ ਦੇ ਜਿਹੜੇ ਨੇ ਉਹ ਕਬਜ਼ੇ ਨੇ। ਕੋਈ ਤਾਂ ਇਹ ਵੀ ਕਹਿੰਦਾ ਵੀ ਇਹਨਾਂ ਗੈਂਗਸਟਰਾਂ ਨੇ ਗਰੁੱਪ ਖਰੀਦੇ ਵੀ ਹੋਏ ਆ, ਕਬੱਡੀ ਟੀਮਾਂ ਖਰੀਦੀਆਂ ਹੋਈਆਂ ਨੇ, ਉਹ ਆਪਣੇ ਤਰੀਕੇ ਨਾਲ ਚਲਾਉਂਦੇ ਆ। ਸੋ ਸੰਦੀਪ ਨੰਗਲ ਅੰਬੀਆਂ ਦਾ ਕਤਲ, ਰਾਣਾ ਬਲਾਚੌਰ ਦਾ ਕਤਲ, ਜਾਂ ਫਿਰ ਹੋਰ ਦੇਖੀਏ ਬਹੁਤ ਸਾਰੇ ਨੌਜਵਾਨ ਜਿਹੜੇ ਹੈਗੇ ਆ ਉਹ ਭੇਂਟ ਚੜ ਚੁੱਕੇ ਨੇ ਕਬੱਡੀ ਦੇ ਵਿੱਚੋਂ, ਤੇ ਇਹ ਹੁਣ ਕਬੱਡੀ ਪ੍ਰਮੋਟਰਾਂ ਨੂੰ ਸੋਚਣਾ ਪੈਣਾ। ਮੈਂ ਗੱਲ ਕਈ ਵਾਰੀ ਕਰਦਾ ਵੀ ਹੁੰਦਾ, ਕਈ ਵਾਰੀ ਝੱਕ ਵੀ ਜਾਂਦਾ ਹੁੰਦਾ ਕਿ ਮੈਂ ਨਾ ਇੱਕ ਕਤਲ ਹੁੰਦਾ ਪੰਜਾਬ ਦੇ ਵਿੱਚ ਕਿਸੇ ਕਬੱਡੀ ਖਿਡਾਰੀ ਦਾ, ਤੇ ਮੈਂ ਇੰਗਲੈਂਡ ਦੇ ਵਿੱਚ ਨਾ ਇੱਕ ਮੰਨੇ ਪਰਮੰਨੇ ਕਬੱਡੀ ਖਿਡਾਰੀ ਨੂੰ ਫੋਨ ਲਾ ਲਿਆ ਕਿ ਭਾਈ ਆਓ ਬੋਲੋ, ਅਸੀਂ ਮੀਡੀਆ ਤੋਂ ਗੱਲ ਕਰ ਰਹੇ ਹਾਂ ਕਿ ਤੁਹਾਡਾ ਸਾਥੀ ਮਾਰਿਆ ਗਿਆ, ਕਿ ਤੁਸੀਂ ਆ ਕੇ ਗੱਲਬਾਤ ਕਰੋ। ਤੇ ਉਹ ਉਹਨੇ ਇਹ ਕਹਿ ਕੇ ਫੋਨ ਕਰ ਦਿੱਤਾ, ਕਹਿੰਦਾ ਵੀ ਮੈਂ ਇਹਦੇ ਉੱਤੇ ਗੱਲ ਨਹੀਂ ਕਰ ਸਕਦਾ, ਨਾ ਮੈਂ ਕਰਨੀ ਹੈ। ਸੋ ਮਤਲਬ ਕਿ ਮਰ ਰਹੇ ਨੇ ਲੋਕ, ਜਿਹੜਾ ਮਰ ਜਾਂਦਾ ਉਹ ਠੀਕ ਹੈ ਵੀ ਹਾਂ ਮਰ ਗਿਆ, ਦੂਜੇ ਨੂੰ ਕੋਈ ਪਰਵਾਹ ਨਹੀਂ, ਉਹ ਕਹਿੰਦਾ ਵੀ ਮੈਂ ਕਿਉਂ ਵਿੱਚ ਇਹਦੇ ਫਸਾਂ। ਸੋ ਮਤਲਬ ਬੋਲ ਕੇ ਰਾਜੀ ਨਹੀਂ। ਕਬੱਡੀ ਜਿਹੜੀ ਹੈਗੀ ਆ ਉਹ ਕੰਟੀਨਿਊਸਲੀ ਚੱਲੀ ਜਾ ਰਹੀ ਹੈ, ਇਹਨਾਂ ਦੇ ਪ੍ਰਭਾਵ ਦੇ ਥੱਲੇ ਚੱਲੀ ਜਾ ਰਹੀ ਹੈ। ਪ੍ਰਮੋਟਰ ਆਪਣਾ ਕੰਮ ਕਰ ਰਹੇ ਨੇ, ਪ੍ਰਧਾਨ ਆਪਣਾ ਕੰਮ ਕਰ ਰਹੇ ਆ, ਪਰ ਆਪਣੇ ਨੌਜਵਾਨਾਂ ਦਾ ਫਿਕਰ ਜਿਹੜਾ ਹੈਗਾ ਉਹ ਕਿਸੇ ਨੂੰ ਨਹੀਂ ਹੈਗਾ। ਸੋ ਮਤਲਬ ਦੇਖਿਆ ਜਾਵੇ ਤੇ ਕਿੱਡੀ ਵਧੀਆ ਖੇਡ ਆ ਕਬੱਡੀ, ਪਰ ਅੱਜ ਉਹਨੂੰ ਨਜ਼ਰ ਲੱਗ ਚੁੱਕੀ ਆ, ਗੈਂਗਸਟਰਾਂ ਦਾ ਕਬਜ਼ਾ ਹੋ ਚੁੱਕਿਆ ਉਹਦੇ ਉੱਤੇ। ਹੁਣ ਇਹੀ ਦੇਖਦੇ ਹਾਂ ਆਪਾਂ ਇਕੱਲਾ ਕਬੱਡੀ ਦੇ ਉੱਤੇ ਹੀ ਨਹੀਂ, ਹੁਣ ਕਲਾਕਾਰ ਕਿਹੜੇ ਜਿਹੜੇ ਨੇ ਉਹ ਵੀ ਮਾਰੇ ਜਾ ਰਹੇ ਆ। sidhu ਮੂਸੇਵਾਲਾ ਜਿਹੜਾ ਉਹ ਮਾਰਿਆ ਗਿਆ, ਹੋਰ ਜਿਹੜੇ ਕਲਾਕਾਰ ਨੇ ਉਹ ਵੀ ਥ੍ਰੈਟ ਦੇ ਥੱਲੇ ਚੱਲ ਰਹੇ ਆ। ਸੋ ਮਤਲਬ ਇੱਕ ਬੜੀ ਗੰਦੀ ਖੇਡ ਜਿਹੜੀ ਹੈ ਨਾ ਇਸ ਵੇਲੇ ਪੰਜਾਬ ਦੇ ਵਿੱਚ ਚੱਲ ਰਹੀ ਹੈ। ਤੇ ਸਾਡੇ ਮਾਣਯੋਗ ਸੀਐਮ ਸਾਹਿਬ ਕਹਿੰਦੇ ਨੇ ਕਿ ਅਸੀਂ ਰੰਗਲਾ ਪੰਜਾਬ ਬਣਾ ਦਿੱਤਾ ਜਾਂ ਬਣਾ ਦੇਣਾ। ਤੇ ਡੀਜੀਪੀ ਸਾਹਿਬ ਨੇ ਕੱਲ ਇੱਕ ਪੋਸਟ ਪਾਈ ਹੈ, ਟਵੀਟ ਕੀਤਾ ਕਿ ਅਸੀਂ ਤਿੰਨ ਸੌ ਦੇ ਕਰੀਬ ਜਿਹੜੇ ਨੇ ਐਨਕਾਊਂਟਰ ਕੀਤੇ ਨੇ, ਮਤਲਬ ਕਿ ਇੰਨੇ ਲੋਕਾਂ ਨੂੰ ਅਸੀਂ ਫੜਿਆ, ਦਬੋਚਿਆ, ਜਾਂ ਉਹ ਸਾਰੀ ਗੱਲਬਾਤ ਉਹ ਵੀ ਕਰਦੇ ਨੇ, ਉਹ ਵੀ ਦੱਸਦੇ ਨੇ ਵੀ ਸ਼ਾਂਤੀ ਭਾਈ ਬਹੁਤ ਹੈ ਸਾਡੇ। ਪਰ ਇਹ ਜਿਹੜੇ ਹਾਲਾਤ ਨੇ ਇਹ ਕੋਈ ਹੋਰ ਹੀ ਇਸ਼ਾਰਾ ਕਰਦੇ ਆ। ਲੋਕ ਸਹਿਮੇ ਹੋਏ ਨੇ, ਡਰਦੇ ਘਰੋਂ ਬਾਹਰ ਨਹੀਂ ਨਿਕਲਦੇ। ਬਹੁਤ ਸਾਰੇ ਨੌਜਵਾਨ ਜਿਹੜੇ ਆ ਅੰਦਰਾਂ 'ਚ ਵੜ ਗਏ ਨੇ, ਕਬੱਡੀ ਖੇਡਣੀ ਛੱਡ ਗਏ ਨੇ। ਕਈ ਕਹਿੰਦੇ ਆ ਕਿ ਅਸੀਂ ਕਲਾਕਾਰੀ ਹੀ ਛੱਡ ਦੇਣੀ ਆ ਭਾਈ। ਸੋ ਮਤਲਬ ਬਾਹਰ ਬਾਹਰਲੇ ਦੇਸ਼ਾਂ ਤੱਕ ਵੀ ਪਹੁੰਚ ਗਏ ਆਪਾਂ, ਕੈਨੇਡਾ ਦੇ ਵਿੱਚ ਵੀ ਸੁਰੱਖਿਅਤ ਨਹੀਂ। ਹੁਣ ਕਪਿਲ ਸ਼ਰਮਾ ਹੈ, ਹੁਣ ਕਪਿਲ ਸ਼ਰਮਾ ਦੀ ਗੱਲ ਕਰ ਲਈਏ, ਲਾਰੈਂਸ ਬਿਸ਼ਨੋਈ ਕਹਿੰਦਾ ਵੀ ਆਪਾਂ ਕਪਿਲ ਸ਼ਰਮਾ ਨੂੰ ਜਿਹੜਾ ਹੈਗਾ ਉਹ ਛੱਡਣਾ ਨਹੀਂ। ਕਪਿਲ ਸ਼ਰਮਾ ਵੀ ਇੰਡੀਆ ਦੇ ਵਿੱਚ ਬੈਠਾ ਹੋਇਆ ਤੇ ਲਾਰੈਂਸ ਬਿਸ਼ਨੋਈ ਵੀ ਇੰਡੀਆ ਦੇ ਵਿੱਚ ਹੈ, ਪਰ ਹਮਲਾ ਕਿੱਥੇ ਹੋ ਰਿਹਾ? ਕੈਨੇਡਾ ਦੇ ਵਿੱਚ। ਭਈ ਬੰਦਾ ਤੁਹਾਡੇ ਕੋਲ ਉੱਥੇ ਇੰਡੀਆ 'ਚ ਬੈਠਾ ਹੋਇਆ, ਤੁਸੀਂ ਉੱਥੇ ਨਹੀਂ ਹਮਲਾ ਕੀਤਾ, ਤੁਸੀਂ ਕੈਨੇਡਾ ਦੇ ਵਿੱਚ ਉਹਦੇ ਕੈਫੇ ਤੇ ਹਮਲਾ ਕਰ ਰਹੇ ਹੋ। ਸੋ ਮਤਲਬ ਕਿ ਕਿਵੇਂ ਦਹਿਸ਼ਤ ਪੈਦਾ ਕਰਨੀ ਵਿਦੇਸ਼ਾਂ ਦੇ ਵਿੱਚ ਵੀ, ਜਾਂ ਵਿਦੇਸ਼ ਬਹਿ ਕੇ ਭਾਰਤ ਦੇ ਵਿੱਚ ਦਹਿਸ਼ਤ ਪੈਦਾ ਕਰਨੀ ਕਿ ਅਸੀਂ ਛੱਡਾਂਗੇ ਨਹੀਂ ਭਾਈ ਤੁਹਾਨੂੰ, ਤੁਸੀਂ ਤਰੱਕੀ ਕਰੋ ਸਹੀ ਤੇ ਅਸੀਂ ਤੁਹਾਡੇ ਪਿੱਠ ਤੇ ਆਏ ਸਹੀ, ਹਨਾ। ਸੋ ਇਹ ਸਾਰਾ ਕੁਝ ਜਿਹੜਾ ਹੈ ਬੜੇ ਵੱਡੇ ਪੱਧਰ ਦੇ ਉੱਤੇ ਚੱਲ ਰਿਹਾ, ਤੇ ਇਹ ਸਿਸਟਮ ਜੇਕਰ ਨਾ ਸੁਧਰਿਆ ਤੇ ਆਉਂਦੇ ਸਮੇਂ ਦੇ ਵਿੱਚ ਹੋਰ ਲਾਸ਼ਾਂ ਸਾਨੂੰ ਦੇਖਣ ਨੂੰ ਮਿਲਣਗੀਆਂ। ਇਸੇ ਤਰੀਕੇ ਨਾਲ ਨੌਜਵਾਨ ਮਰਦੇ ਰਹਿਣਗੇ, ਜੋ ਕਿ ਅਤਿ ਨਿੰਦਣਯੋਗ ਹੈ, ਅਤਿ ਨਿੰਦਣਯੋਗ ਹੈ। ਆਪਾਂ ਹੋਰ ਕੁਝ ਨਹੀਂ ਕਹਿ ਸਕਦੇ ਇਹਦੇ ਉੱਤੇ ਜੀ।
ਹਾਂ ਜੀ ਬਿਲਕੁਲ, ਕਾਫੀ ਦੁਖਦਾਈ ਇਹ ਘਟਨਾ ਸੀਗੀਆਂ। ਜਿਸ ਤਰੀਕੇ ਨਾਲ ਜੋ ਅੱਜ ਤਸਵੀਰਾਂ ਕਹਿ ਲਓ ਕਿ ਸਾਹਮਣੇ ਆਈਆਂ, ਜਿਸ ਤਰੀਕੇ ਨਾਲ ਉਹਦੇ ਸੰਸਕਾਰ ਵੇਲੇ, ਤੇ ਉਹ ਕਾਫੀ ਦੁਖਦਾਈ ਸੀਗੀਆਂ। ਤੇ ਉਮੀਦ ਕਰਦੇ ਹਾਂ ਕਿ
ਗਿਆਰਾਂ ਦਿਨ ਪਹਿਲਾਂ ਵਿਆਹ ਹੋਇਆ ਜੀ, ਰਾਣਾ ਰਾਣੇ ਦਾ ਵਿਆਹ ਕਹਿੰਦੇ ਆ ਕਿ ਗਿਆਰਾਂ ਦਿਨ ਪਹਿਲਾਂ ਹੋਇਆ। ਸੋ ਸੰਦੀਪ ਨੰਗਲ ਅੰਬੀਆਂ ਦੀ ਜਦੋਂ ਗੱਲ ਕਰਦੇ ਆ, ਉਹਦੇ ਛੋਟੇ ਛੋਟੇ ਚਾਰ ਚਾਰ ਤਿੰਨ ਤਿੰਨ ਸਾਲ ਦੇ ਬੱਚੇ ਸੀ।
ਜੀ ਜੀ
ਉਹ ਅੱਜ ਵੀ ਕਿਤੇ ਇੱਥੇ ਸਾਡੇ ਬਰਮਿੰਘਮ ਦੇ ਵਿੱਚ ਹੀ ਪਰਿਵਾਰ ਰਹਿੰਦਾ, ਤੇ ਜਦੋਂ ਦੇਖਦੇ ਆ ਤੇ ਮਤਲਬ ਕੀ ਹੁੰਦਾ ਹੈ ਨਾ, ਫੀਲ ਹੁੰਦਾ, ਦੁੱਖ ਹੁੰਦਾ ਵੀ ਇਹਨਾਂ ਦਾ ਫਾਦਰ ਸੀ, ਕਿੱਡੀ ਉਹਦੀ ਗੱਲਬਾਤ ਸੀਗੀ ਤੇ ਅੱਜ ਉਹ ਇਸ ਦੁਨੀਆ ਦੇ ਉੱਤੇ ਨਹੀਂ ਹੈਗਾ। ਸੋ ਇਸੇ ਤਰੀਕੇ ਨਾਲ ਹੁਣ ਰਾਣਾ ਬਲਾਚੌਰ ਹੈ, ਜਿਹਦੀ ਡੈਥ ਹੋ ਗਈ ਹੈ, ਜਿਹਨੂੰ ਕਤਲ ਕਰ ਦਿੱਤਾ ਗਿਆ। ਸੋ ਉਹਦੀ ਸੱਜ ਵਿਆਹੀ ਘਰ ਵਾਲੀ ਉਹ ਵੀ ਸੰਸਕਾਰ ਦੇ ਉੱਤੇ ਆਈ ਹੋਈ ਆ, ਉਹ ਵੀ ਕੀ ਸੋਚੇਗੀ ਸਾਰੀ ਉਮਰ ਕਿ ਭਾਈ ਸਾਡਾ ਵਿਆਹ ਹੋਇਆ ਤੇ ਦਸਵੇਂ ਗਿਆਰ੍ਹਵੇਂ ਦਿਨ ਉਹਨੂੰ ਮੌਤ ਆ ਗਈ, ਹੈ ਨਾ। ਸੋ ਇਹ ਚੀਜ਼ਾਂ ਬਹੁਤ ਦੁਖਦਾਇਕ ਨੇ ਇਹ ਜਦੋਂ ਆਪਾਂ ਸਮਝਦੇ ਹਾਂ, ਪਰ ਨਸ਼ੇ ਦੀ ਲਤ ਦੇ ਵਿੱਚ ਕਿਸੇ ਨੂੰ ਦੇ ਕੇ ਭੇਜ ਦੇਣਾ ਵੀ ਜਾ ਕੇ ਕਤਲ ਕਰ ਦਿਓ, ਕਤਲ ਕਰ ਦਿੰਦੇ ਆ ਭਾਈ ਜਾ ਕੇ, ਦੇਖ ਕੇ ਕੁਝ ਨਹੀਂ ਦੇਖਿਆ ਜਾਂਦਾ। ਸੋ ਮਤਲਬ ਭੁਗਤਦੇ ਪਿੱਛੋਂ ਪਰਿਵਾਰਾਂ ਵਾਲੇ ਨੇ ਜੀ।
ਹਾਂਜੀ ਦਲ ਸਿੰਘ ਜੀ, ਇਸ ਦੇ ਨਾਲ ਹੀ ਧੰਨਵਾਦ ਤੁਹਾਡਾ ਵੀ ਤੇ ਦਰਸ਼ਕਾਂ ਦਾ ਵੀ, ਤੇ ਇਸ ਦੇ ਨਾਲ ਹੀ ਦਰਸ਼ਕਾਂ ਨੂੰ ਇਹ ਵੀ ਕਹਾਂਗੇ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਸਬਸਕ੍ਰਾਈਬ ਚੈਨਲ ਜ਼ਰੂਰ ਕਰਿਆ ਕਰੋ। ਇਸ ਨਾਲ ਸਾਨੂੰ ਫੇਸਬੁੱਕ ਤੇ ਫੋਲੋ ਕਰੋ ਤਾਂ ਜੋ ਸਾਨੂੰ ਜੁੜ ਸਕੇ ਤੇ ਵੱਧ ਤੋਂ ਵੱਧ ਕਿ ਲੋਕੀ ਆਪਣੀ ਵੀਡੀਓ ਤੱਕ ਪਹੁੰਚਾ ਸਕੀਏ। ਧੰਨਵਾਦ ਜੀ।